ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਡੇਰਾ ਬਿਆਸ ਦੇ ਮੁਖੀ ਬਾਬਾ Gurinder Singh Dhillon ਦੀ। Gurinder Singh Dhillon ਵੱਲੋਂ ਇੱਕ ਫੈਸਲਾ ਲਿਆ ਗਿਆ ਹੈ ਜਾਂ ਪੂਰੀ ਸਮੁੱਚੀ ਉਹਨਾਂ ਦੀ ਟੀਮ ਵੱਲੋਂ ਇੱਕ ਫੈਸਲਾ ਲਿਆ ਗਿਆ ਹੈ ਕਿ ਅਸੀਂ ਕਿਸੇ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਦੇ ਨਾਲ ਜਿਹੜੀਆਂ ਫੋਟੋਆਂ ਉਹ ਨਹੀਂ ਖਿਚਵਾਵਾਂਗੇ, ਕਿਉਂਕਿ ਅਕਸਰ ਹੀ ਤੁਸੀਂ ਡੇਰਾ ਬਿਆਸ ਦੇ ਮੁਖੀ ਦੀ ਜਿਹੜੀ ਹੈ ਫੋਟੋਆਂ ਉਹ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਦੇ ਨਾਲ ਦੇਖਦੇ ਹੋ ਤੇ ਹੁਣ ਉਹ ਫੋਟੋਆਂ ਜਿਹੜੀਆਂ ਨੇ ਨਹੀਂ ਦੇਖ ਸਕੋਗੇ, ਕਿਉਂਕਿ ਉਹਨਾਂ ਨੇ ਫੈਸਲਾ ਕੀਤਾ ਵੀ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਲੀਡਰ ਨਾਲ ਸਾਂਝੀ ਜਿਹੜੀ ਫੋਟੋ ਆ ਉਹ ਨਹੀਂ ਹੋਵੇਗੀ। ਤਾਂ ਆਖਰਕਾਰ ਇਹ ਫੈਸਲਾ ਕਿਉਂ ਲੈਣਾ ਪਿਆ? ਕੀ ਉਸ ਫੋਟੋ ਦੇ ਜ਼ਰੀਏ ਕੀ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਿਹੜੀ ਆ ਉਹ ਆਪਣੇ ਚੋਣਾਂ ਦੇ ਦੌਰਾਨ ਜਿਹੜਾ ਉਸ ਫੋਟੋ ਦੀ ਵਰਤੋਂ ਕਰਦੇ ਸਨ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕੋਈ ਲਾਹਾ ਲੈਂਦੇ ਸਨ? ਇਸ ਤੇ ਪੂਰੀ ਗੱਲਬਾਤ ਕਰਾਂਗੇ ਕਿ ਆਖਰਕਾਰ ਇਹ ਫੈਸਲਾ ਲਿਆ ਕਿਉਂ ਗਿਆ, ਇਹਦੇ ਪਿੱਛੇ ਕਾਰਨ ਕੀ ਹੈ। ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਕੀ ਲੱਗਦਾ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਆਪਾਂ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਬੇਸ਼ੱਕ ਡੇਰਾ ਬਿਆਸ ਦੇ ਮੁਖੀ ਜਿਹੜੇ ਨੇ ਕੁਝ ਮਹੀਨਿਆਂ ਤੋਂ ਲੈ ਲਈਏ ਆਪਾਂ, ਇੱਕ ਦੋ ਮਹੀਨਿਆਂ ਤੋਂ ਬੜੇ ਐਕਟਿਵ ਨਜ਼ਰ ਆ ਰਹੇ ਨੇ। ਸਾਰੇ ਸਮਾਗਮਾਂ ਦੇ ਵਿੱਚ ਜਾਣਾ, ਹਰ ਇੱਕ ਸਮਾਗਮ ਦੇ ਵਿੱਚ ਆਪਣੀ ਹਾਜ਼ਰੀ ਭਰਨੀ, ਵਿਆਹ ਸ਼ਾਦੀਆਂ ਤੇ ਵੀ ਜਾਣਾ ਉਹਨਾਂ ਨੇ। ਤੇ ਹੁਣ ਜਿਹੜਾ ਫੈਸਲਾ ਲਿਆ ਗਿਆ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਜਿਹੜੀ ਹੈ ਫੋਟੋਆਂ ਨਹੀਂ ਖਿਚਵਾਉਣੀਆਂ, ਕੀ ਇਸ ਸੰਦਰਭ ਦੇ ਵਿੱਚ ਆਪਾਂ ਕੀ ਦੇਖੀਏ ਕਿ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਿਹੜੇ ਨੇ ਉਹ ਉਸ ਫੋਟੋ ਦਾ ਇਸਤੇਮਾਲ ਕਰਦੇ ਸੀ ਤਾਂ ਕਿਹਾ ਗਿਆ, ਜਾਂ ਫਿਰ ਕਾਰਨ ਕੀ ਹੈ?
ਦੇਖੋ ਅਮਰ, ਜਿਹੜਾ ਇਹ ਫੈਸਲਾ ਬਾਬਾ Gurinder Singh Dhillon ਜੋ ਡੇਰਾ ਬਿਆਸ ਦੇ ਮੁਖੀ ਹੈ ਜਿਹੜਾ ਉਹਨਾਂ ਨੇ ਲਿਆ, ਪਰ ਉਹਦੇ 'ਚ ਕਿਤੇ ਵੀ ਰਾਜਨੀਤਿਕ ਸ਼ਬਦ ਨਹੀਂ ਹੈ। ਉਹਦੀ ਇੱਕ ਗੱਲ ਜ਼ਰੂਰ ਜੋ ਕੱਲ੍ਹ ਦੀ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ, ਦੇਖੋ ਅਧਿਕਾਰਤ ਤਾਂ ਅਜੇ ਤੱਕ ਪੱਤਰ ਕਿਤੇ ਆਇਆ ਨਹੀਂ ਹੈ, ਪਰ ਜੋ ਸੋਸ਼ਲ ਮੀਡੀਆ ਤੇ ਕੱਲ੍ਹ ਦਾ ਵੱਖ-ਵੱਖ ਅਖਬਾਰਾਂ 'ਚ ਚੈਨਲਾਂ ਤੇ ਜਿਹੜਾ ਚੱਲ ਰਿਹਾ ਉਹ ਇਹ ਹੈ ਕਿ ਬਾਬਾ Gurinder Singh Dhillon ਹੁਣ ਕਿਸੇ ਵੀ VVIP ਜਾਂ VIP ਦੇ ਨਾਲ ਫੋਟੋ ਨਹੀਂ ਕਰਵਾਉਣਗੇ। ਹੁਣ ਉਹਨੂੰ ਆਪਾਂ ਇਸ ਢੰਗ ਨਾਲ ਵੀ ਲੈ ਸਕਦੇ ਹਾਂ ਕਿ ਕੋਈ ਰਾਜਨੀਤਿਕ ਲੀਡਰ ਜਿਹੜਾ VIP ਆ, ਤੇ VIP ਇਕੱਲਾ ਰਾਜਨੀਤਿਕ ਲੀਡਰ ਹੀ ਨਹੀਂ ਹੁੰਦਾ। ਜਿਹੜਾ VIP ਹੈ ਉਹ ਜਿਵੇਂ ਆਪਾਂ ਆਮ ਦੇਖਦੇ ਹਾਂ ਕਿ ਕਈ ਐਕਟਰ, ਠੀਕ ਹੈ, ਬਾਲੀਵੁੱਡ ਹਾਲੀਵੁੱਡ, ਉਹਨਾਂ ਦੇ ਕਈ ਗਾਇਕ ਹੁੰਦੇ ਨੇ ਇੱਦਾਂ ਦੇ ਜਿਹੜੇ ਜਿਨ੍ਹਾਂ ਨੂੰ ਸਿਕਿਉਰਿਟੀ ਪਰਪਸ ਨਾਲ ਦੇਖਿਆ ਜਾਂਦਾ ਕਿ ਬਹੁਤ ਜ਼ਿਆਦਾ ਸਿਕਿਉਰਿਟੀ ਹੁੰਦੀ ਹੈ, ਉਹਨਾਂ ਨੂੰ ਵੀ ਲੋਕ VIP ਦੇ ਵਿੱਚ ਗਿਣਦੇ ਆ।
ਪਰਪਸ
ਤੇ ਇੱਕ ਉਹ ਕਈ ਮਸ਼ਹੂਰ ਹਸਤੀਆਂ ਹੁੰਦੀਆਂ ਨੇ ਤੇ ਉਹਨੂੰ ਵੀ ਆਪਾਂ VIP ਦੀ ਜਿਹੜੀ ਉਹਦੇ ਵਿੱਚ ਹੀ ਕੈਟਾਗਰੀ ਦੇ ਵਿੱਚ ਗਿਣਿਆ ਜਾਂਦਾ। ਤਾਂ ਇਸ ਕਰਕੇ ਉਹਦੇ 'ਚ ਕਿਤੇ ਵੀ ਰਾਜਨੀਤਿਕ ਸ਼ਬਦ ਨਹੀਂ ਹੈ ਕਿ ਬਾਬਾ Gurinder Singh Dhillon ਹੁਣ ਕਿਸੇ ਰਾਜਨੀਤਿਕ ਲੀਡਰ ਦੇ ਨਾਲ ਫੋਟੋ ਨਹੀਂ ਕਰਾਉਣਾ, ਇੱਦਾਂ ਦਾ ਕਿਤੇ ਨਹੀਂ ਲਿਖਿਆ। ਉਹਨਾਂ ਨੇ ਸਿਰਫ VIP ਸ਼ਬਦ ਵਰਤਿਆ।
ਚਲੋ ਜੇ ਆਪਾਂ ਇਹ ਮੰਨ ਵੀ ਲਈਏ ਕਿ ਉਹਨਾਂ ਨੇ ਖਾਸ ਕਰਕੇ ਰਾਜਨੀਤਿਕ ਲੀਡਰ ਬਾਰੇ ਕਿਹਾ, ਤਾਂ ਇਹਨੂੰ ਵੀ ਜਿਹੜੇ ਰਾਜਨੀਤਿਕ ਸਫਾਂ 'ਚ ਦੋ ਪੱਖਾਂ ਤੋਂ ਦੇਖਿਆ ਜਾ ਰਿਹਾ। ਇੱਕ ਤਾਂ ਇਹ ਹੈ, ਉਹ ਲੋਕ ਹੈ ਜਿਹੜੇ ਪਿਛਲੇ ਕੁਝ ਦਿਨਾਂ ਤੋਂ ਜਦੋਂ ਬਾਬਾ Gurinder Singh Dhillon ਅਕਾਲੀ ਦਲ ਦੇ ਲੀਡਰਾਂ ਨਾਲ ਫੋਟੋਆਂ ਕਰਵਾ ਰਹੇ ਸੀ, ਚਾਹੇ ਸੁਖਬੀਰ ਸਿੰਘ ਬਾਦਲ ਸੀ ਤੇ ਚਾਹੇ ਉਹਦੇ 'ਚ ਬਿਕਰਮ ਮਜੀਠੀਆ ਸੀ ਤੇ ਚਾਹੇ ਬਿਕਰਮ ਮਜੀਠੀਆ ਦੀ ਪਤਨੀ ਜਾਂ ਹੋਰ ਲੀਡਰ। ਇੱਕ ਤਾਂ ਉਹ ਲੀਡਰ ਹੈ ਜਿਹੜੇ ਉਹਨੂੰ ਕਹਿੰਦੇ ਸੀ ਬਹੁਤ ਠੀਕ ਹੈ ਤੇ ਚੰਗੀ ਗੱਲ ਹੈ।
ਬਿਲਕੁਲ।
ਤੇ ਇੱਕ ਰਾਜਨੀਤਿਕ ਪੱਖ ਦੂਜੇ ਪਾਸੇ ਆ ਜਿਹੜੇ ਉਹ ਰਾਜਨੀਤਿਕ ਸਫਾਂ ਦੇ ਲੋਕ ਆ ਜਿਹੜੇ ਇਸ ਨੂੰ ਕਹਿੰਦੇ ਸੀ ਵੀ ਇੱਕ ਰਾਜਨੀਤਿਕ ਸਟੰਟ ਆ, ਕਿਉਂ ਕਰਵਾਈ ਹੈ, ਜਾਂ ਉਹਦੇ ਜੇ ਆਪਾਂ ਨਿੰਦਾ ਕਰਦੇ ਸੀਗੇ ਜਾਂ ਆਪਾਂ ਉਹਨੂੰ ਹੋਰ ਤਰੀਕੇ ਨਾਲ ਦੇਖਦੇ ਸੀ, ਵਿਰੋਧੀ ਆਪਾਂ ਸਫਾਂ ਨੂੰ ਕਹਿ ਸਕਦੇ ਹਾਂ, ਆਲੋਚਨਾ ਕਰਦੇ ਸੀਗੇ ਆਪਾਂ ਉਹਨੂੰ।
ਆਲੋਚਨਾ ਹੁੰਦੀ ਸੀ, ਆਪਾਂ ਕਹੀਏ
ਇਹਨਾਂ ਦੋ ਸਫਾਂ ਤੋਂ ਲੋਕ ਜਿਹੜੇ ਦੋ ਚੀਜ਼ਾਂ ਪੱਖ ਤੋਂ ਦੇਖ ਰਹੇ ਆ, ਜਿਹੜੇ ਤਾਂ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਜਾਂ ਅਕਾਲੀ ਦਲ ਲੀਡਰਾਂ ਨਾਲ ਫੋਟੋਆਂ ਨੂੰ ਸਹੀ ਕਹਿੰਦੇ ਸੀ, ਉਹ ਤਾਂ ਇਹ ਗੱਲ ਕਹਿੰਦੇ ਵੀ ਠੀਕ ਹੈ, ਫੈਸਲਾ ਲੈ ਲਿਆ ਤੇ ਹੁਣ ਕੋਈ ਬਹੁਤੀ ਜ਼ਰੂਰਤ ਨਹੀਂ। ਕਿਉਂ? ਕਿਉਂਕਿ ਸਾਡੇ ਲੀਡਰਾਂ ਨੇ ਫੋਟੋਆਂ ਕਰਵਾ ਲਈਆਂ ਤੇ ਸਾਡੇ ਲੀਡਰਾਂ ਨੇ ਮੀਟਿੰਗਾਂ ਵੀ ਕਰ ਲਈਆਂ, ਬਾਬੇ ਨੇ Gurinder Singh Dhillon ਨੇ ਬਿਕਰਮ ਮਜੀਠੀਆ ਕੇ ਵਿੱਚ ਬੋਲ ਵੀ ਦਿੱਤਾ ਤੇ ਉਹਨਾਂ ਦੇ ਜਿਹੜੇ ਅਨੁਯਾਈ ਆ ਜਾਂ ਜਿਹੜੇ ਉਹਨਾਂ ਦੇ ਸ਼ਰਧਾਲੂ ਹੈ, ਉਹਨਾਂ ਨੂੰ ਪਤਾ ਵੀ ਲੱਗ ਗਿਆ ਕਿ ਬਾਬਾ Gurinder Singh Dhillon ਦਾ ਪੱਖ ਅਕਾਲੀ ਦਲ ਨਾਲ ਹੈ ਜਾਂ ਬਿਕਰਮ ਮਜੀਠੀਆ ਨਾਲ ਹੈ ਜਾਂ ਸੁਖਬੀਰ ਬਾਦਲ ਨਾਲ ਹੈ। ਤਾਂ ਇਸ ਕਰਕੇ ਹੁਣ ਫੋਟੋ ਕਿਸੇ ਨਾਲ ਕਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ, ਸਾਡੇ ਸ਼ਰਧਾਲੂਆਂ ਨੂੰ ਵੀ ਬਾਬਾ ਜੀ ਤਾਂ ਉਧਰ ਨੂੰ ਆ। ਇੱਕ ਤਾਂ ਉਹ ਲੋਕ ਹੈ। ਇੱਕ ਦੂਜੇ ਪਾਸੇ ਜਿਹੜੇ ਹੋਰ ਤਰੀਕੇ ਨਾਲ ਸੋਚਦੇ ਆ, ਉਹ ਇਹ ਆ, ਉਹਨਾਂ ਨੂੰ ਇਹ ਹੈਗਾ ਕਿ ਬਾਬਾ Gurinder Singh Dhillon ਨੇ ਅਕਾਲੀ ਦਲ ਦੇ ਆਗੂਆਂ ਨਾਲ ਤਾਂ ਫੋਟੋਆਂ ਕਰਵਾ ਲਈਆਂ, ਜਦੋਂ ਹੁਣ ਦੂਜੇ ਲੀਡਰਾਂ ਦੀ ਵਾਰੀ ਆਈ ਹੈ ਜਾਂ ਦੂਜੀਆਂ ਪਾਰਟੀਆਂ ਦੇ ਲੀਡਰ ਮੀਟਿੰਗਾਂ ਕਰਨਾ ਚਾਹੁੰਦੇ ਸੀ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਚੋਣਾਂ ਦੇ ਨੇੜੇ ਵੀ ਜਿਹੜੇ ਸਿਆਸੀ ਲੀਡਰ ਹੈ, ਚਾਹੇ ਉਹ ਭਾਜਪਾ ਦੇ ਨੇ, ਚਾਹੇ ਆਪ ਦੇ ਨੇ, ਚਾਹੇ ਅਕਾਲੀ ਦਲ ਦੇ ਨੇ, ਚਾਹੇ ਕਾਂਗਰਸ ਦੇ ਨੇ, ਵੱਖ-ਵੱਖ ਡੇਰਿਆਂ ਦੇ ਵਿੱਚ ਜਾਂ ਵੱਖ-ਵੱਖ ਉਹਨਾਂ ਜਿਹੜੇ ਧਾਰਮਿਕ ਸੰਸਥਾਵਾਂ ਦੇ ਵਿੱਚ ਜਾਂਦੇ ਆ ਤੇ ਜਿੱਥੇ ਬਹੁ ਗਿਣਤੀ ਸ਼ਰਧਾਲੂ ਹੁੰਦੇ ਆ, ਤੇ ਉਹਦੇ 'ਚ ਡੇਰਾ ਬਿਆਸ ਵੀ ਇੱਕ ਹੈ।
ਬਿਲਕੁਲ ਬਿਲਕੁਲ, ਅੱਛਾ, ਬਿਲਕੁਲ।
ਤਾਂ ਹੁਣ ਉਹਨਾਂ ਨੂੰ ਲੱਗਿਆ ਵੀ ਜਦੋਂ ਦੂਜੇ ਲੀਡਰਾਂ ਨੇ ਮੰਨ ਲਓ ਵੀ ਬਾਬਾ Gurinder Singh Dhillon ਨੂੰ ਮਿਲਣਾ ਸੀ ਜਾਂ ਮਿਲਣ ਦਾ ਸਮਾਂ ਮੰਗਣਾ ਸੀ ਜਾਂ ਉਹਨਾਂ ਦੇ ਦਰਸ਼ਨ ਕਰਨ ਦਾ ਸਮਾਂ ਮੰਗਣਾ ਸੀ, ਜਾਂ ਫਿਰ ਜੇ ਪਤਾ ਲੱਗਦਾ ਵੀ ਬਾਬਾ Gurinder Singh Dhillon ਅੱਜ ਫਲਾਂ ਇਲਾਕੇ ਦੇ ਵਿੱਚ ਉੱਥੇ ਸਤਸੰਗ ਘਰ ਚ ਆਇਆ ਤਾਂ ਉੱਥੇ ਉਹਨਾਂ ਨੂੰ ਮਿਲਣਾ ਸੀ ਜਾਂ ਉਹਨਾਂ ਦੇ ਨਤਮਸਤਕ ਹੋਣਾ ਸੀਗਾ, ਤਾਂ ਵੀ ਉੱਥੇ ਹੋ ਸਕਦਾ ਜਾਂਦੇ। ਤਾਂ ਉਹ ਕਹਿੰਦੇ ਵੀ ਹੁਣ ਬਾਬਾ Gurinder Singh Dhillon ਨੇ ਫੈਸਲਾ ਲੈ ਲਿਆ ਵੀ ਅਸੀਂ ਫੋਟੋ ਨਹੀਂ ਕਰਾਉਣੀ, ਵੀ ਇਹਦਾ ਮਤਲਬ ਇਹ ਹੈ ਕਿ ਉਹ ਇਕੱਲੇ ਅਕਾਲੀ ਦਲ ਦੇ ਆ, ਤੇ ਲੋਕ ਇਹਨੂੰ ਉਸ ਤਰੀਕੇ ਨਾਲ ਵੀ ਦੇਖਦੇ ਆ। ਦੂਜੀ ਗੱਲ, ਇੱਕ ਅਗਲੀ ਤੀਜੀ ਗੱਲ ਇਹ ਹੈ ਕਿ ਜਦੋਂ ਆਪਾਂ ਇਹਨੂੰ ਡੇਰੇ ਦੇ ਪੱਖ ਤੋਂ ਦੇਖਦੇ ਹਾਂ।
ਅੱਛਾ ਰੋਮਾਣਾ ਜੀ, ਕੀ ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ, ਕਿਉਂਕਿ ਡੇਰਾ ਦੇ ਜਿਹੜੇ ਮੁਖੀ ਹੁੰਦੇ ਨੇ, ਕਿਉਂਕਿ ਪੰਜਾਬ ਦੀ ਗੱਲ ਖਾਸ ਤੌਰ ਤੇ ਕੀਤੀ ਜਾਵੇ ਤਾਂ ਡੇਰੇ ਪੰਜਾਬ ਦੇ ਵਿੱਚ ਬਹੁਤ ਨੇ, ਪਰ ਬੇਸ਼ੱਕ ਅਦਰ ਸਟੇਟਾਂ ਦੇ ਵਿੱਚ ਬਹੁਤ ਡੇਰੇ ਖੁੱਲੇ ਹੋਏ ਨੇ, ਕਿ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਿਹੜੇ ਜਦੋਂ ਫੋਟੋ ਕਰਵਾਉਂਦੇ ਨੇ, ਕਿ ਉਹਨਾਂ ਨੂੰ ਇਹ ਜਿਹਾ ਕੋਈ ਲਾਭ ਹੁੰਦਾ ਹੈ ਚੋਣਾਂ ਦੇ ਦੌਰਾਨ ਜਾਂ ਚੋਣਾਂ ਤੋਂ ਪਹਿਲਾਂ ਜਾਂ ਬਾਅਦ ਦੀ ਗੱਲ ਕੀਤੀ ਜਾਵੇ, ਕੋਈ ਲੱਗਦਾ ਕਿ ਜਿਹੜਾ ਸਮਰਥਕ ਨੇ ਕਿ ਉਹਨਾਂ ਨਾਲ ਜੁੜਨ ਦੇ ਵਿੱਚ ਸਹਾਈ ਹੁੰਦੇ ਨੇ ਚੋਣਾਂ ਦੇ ਦੌਰਾਨ?
ਨਹੀਂ, ਦੇਖੋ, ਉਹ ਤਾਂ ਸੁਭਾਵਿਕ ਆ ਕਿ ਜਦੋਂ ਉਹਨਾਂ ਦਾ ਗੁਰੂ ਆਉਂਦਾ ਕਿਤੇ ਤਾਂ ਜਦੋਂ ਕਿਸੇ ਨਾਲ ਖੜਦਾ ਤਾਂ ਉਹ ਉਹਨਾਂ ਕਿੰਨੇ ਅਟਰੈਕਟਿਵ ਹੋਣਾ, ਉਹ ਤਾਂ ਇੱਕ ਸੁਭਾਵਿਕ ਹੀ ਆ, ਹੋਣਾ ਹੀ ਆ। ਤੇ ਮੈਂ ਜਿਹੜੀ ਤੁਹਾਨੂੰ ਗੱਲ ਦੱਸ ਰਿਹਾ ਸੀ, ਇੱਕ ਤਾਂ ਦੋ ਪੱਖੇ ਹੋ ਗਏ, ਤੀਜਾ ਪੱਖ ਜਦੋਂ ਆਪਾਂ ਡੇਰੇ ਦਾ ਦੇਖਦੇ ਹਾਂ ਵੀ ਡੇਰੇ ਨੂੰ ਫੈਸਲਾ ਕਿਉਂ ਲੈਣਾ ਪਿਆ। ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀਆਂ ਫੋਟੋਆਂ ਬਿਕਰਮ ਮਜੀਠੀਆ ਦੇ ਨਾਲ ਜਾਂ ਉਹਨਾਂ ਦੀ ਪਤਨੀ ਗਨੀਵ ਮਜੀਠੀਆ ਦੇ ਨਾਲ, ਉਸ ਤੋਂ ਬਾਅਦ ਜਦੋਂ ਪੰਜਾਬ ਦੇ ਗਵਰਨਰ ਨੇ ਇੱਕ ਯਾਤਰਾ ਕੱਢੀ ਤੇ ਉੱਥੇ ਸੁਖਬੀਰ ਬਾਦਲ ਆਏ, ਬਾਬਾ ਗੁਰਿੰਦਰ ਸਿੰਘ ਢਿੱਲੋਂ ਆਇਆ, ਉਸ ਤੋਂ ਬਾਅਦ ਆਲੋਚਨਾ ਜ਼ਿਆਦਾ ਸ਼ੁਰੂ ਹੋ ਗਈ।
ਬਿਲਕੁਲ
ਠੀਕ ਹੈ, ਤਾਂ ਉਦੋਂ ਇਦਾਂ ਲੱਗਣ ਲੱਗ ਗਿਆ ਲੋਕਾਂ ਨੂੰ ਤੇ ਬਹੁ ਗਿਣਤੀ ਲੋਕ ਇਸ ਤਰੀਕੇ ਨਾਲ।
ਪਰ ਪਾਣਾ ਜੀ, ਜੇ ਸਿਆਸਤ ਤੋਂ ਪੱਖਾ ਆਪਾਂ ਥੋੜਾ ਦੂਰ ਦੇਖੀਏ ਤਾਂ ਜਿਹੜੇ ਡੇਰਾ ਬਿਆਸ ਦੀ ਗੱਲ ਕੀਤੀ ਜਾਵੇ, ਜਿਹੜੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਤਾਂ ਉਹਨਾਂ ਦੀ ਆਲੋਚਨਾ ਜਿਹੜੀ ਹੈ ਸੋਸ਼ਲ ਮੀਡੀਆ ਤੇ ਉਸ ਸਮੇਂ ਹੋਈ ਹੈ ਜਦੋਂ ਉਹ ਨਾਭਾ ਦੇ ਵਿਖੇ ਮਹਾਰਾਜਾ ਪਰਿਵਾਰ ਦੇ ਜਿਹੜੇ ਉਹਨਾਂ ਦੇ ਪੜਪੋਤਰੇ, ਤਾਂ ਉਹਨਾਂ ਦੀ ਦਸਤਾਰਬੰਦੀ ਹੋਈ ਤਾਂ ਉੱਥੇ ਪਹੁੰਚੇ, ਤਾਂ ਆਪਣੇ ਆਪਣੇ ਧੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਕੋਈ ਐਕਟੀਵਿਟੀ ਜਿਹੜੀਆਂ ਚੱਲ ਰਹੀਆਂ ਨੇ, ਤਾਂ ਉਹ ਕੁਝ ਤਰੀਕੇ ਨਾਲ ਕਹਿ ਰਹੀਆਂ ਕਿ ਇਹ ਬੀਜੇਪੀ ਦੇ ਪਲਾਂਟ ਕੀਤੇ ਹੋਏ ਨੇ ਜਾਂ ਫਿਰ ਬੀਜੇਪੀ ਦੇ ਜਿਹੜਾ ਆਉਣ ਵਾਲੇ ਕੋਈ ਚਿਹਰਾ ਹੋ ਸਕਦੇ ਨੇ। ਮੈਨੂੰ ਲੱਗਦਾ ਉਸ ਸਮੇਂ ਜਿਹੜੀ ਆਲੋਚਨਾ
ਨਹੀਂ, ਦੇਖੋ, ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਆਲੋਚਨਾ ਪਹਿਲਾਂ ਬਹੁਤ ਵਾਰ ਹੋਈ ਹੈ। ਉਹ ਕਿਉਂ? ਕਿਉਂਕਿ ਮੈਂ ਉਸ ਪੱਖ ਤੇ ਵੀ ਆ ਰਿਹਾ ਤੁਹਾਡੇ ਤੋਂ। ਮੈਂ ਜਿਹੜੀ ਤੁਹਾਨੂੰ ਮੈਂ ਗੱਲ ਦੱਸ ਰਹੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਆਲੋਚਨਾ ਜਦੋਂ ਫੋਟੋਆਂ ਨੂੰ ਲੈ ਕੇ ਹੋਈ ਤਾਂ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਤਾਂ ਅਕਾਲੀ ਦਲ ਦੇ ਲਈ ਪ੍ਰਚਾਰ ਦੇ ਮੁਹਿੰਮ 'ਚ ਜੁੜ ਗਏ, ਵੀ ਪਹਿਲਾਂ ਜੇਲ੍ਹ 'ਚ ਮਿਲਣ ਆ ਰਿਹਾ, ਕਦੇ ਕਦੇ ਉਹਨਾਂ ਦੇ ਮੰਨ ਲਓ ਵੀ ਉਹਨਾਂ ਦਾ ਜਿਹੜਾ ਪਰਿਵਾਰ ਆ ਮਜੀਠੀਏ ਦਾ, ਉਹਨਾਂ ਨੂੰ ਮਿਲਣ ਜਾ ਰਿਹਾ, ਫਿਰ ਉਸ ਤੋਂ ਬਾਅਦ ਜਦੋਂ ਗਵਰਨਰ ਦੀ ਯਾਤਰਾ ਉੱਥੇ ਆ ਰਿਹਾ, ਸੁਖਬੀਰ ਬਾਦਲ ਨਾਲ ਫੋਟੋਆਂ ਹੋ ਰਹੀਆਂ ਨੇ, ਤਾਂ ਉਹ ਲੋਕਾਂ ਨੂੰ ਇਹ ਚੀਜ਼ ਲੱਗਣ ਲੱਗ ਗਈ। ਤਾਂ ਉੱਥੇ ਡੇਰੇ ਨੂੰ ਲੱਗਿਆ ਵੀ ਸ਼ਾਇਦ ਲੋਕ ਸਾਨੂੰ ਇੱਕ ਪਾਰਟੀ ਦੇ ਪੱਖ ਤੋਂ ਦੇਖ ਰਹੇ ਆ, ਤਾਂ ਇਸ ਕਰਕੇ ਸਾਨੂੰ ਫੈਸਲਾ ਲੈ ਲੈਣਾ ਚਾਹੀਦਾ ਵੀ ਅਸੀਂ ਫੋਟੋਆਂ ਨਹੀਂ ਕਰਾਉਣੀਆਂ। ਹੁਣ ਜਿਹੜੀ ਆਲੋਚਨਾ, ਠੀਕ ਹੈ, ਤੁਸੀਂ ਇਹ ਕਿਹਾ ਕਿ ਉਹ ਵੀ ਆਲੋਚਨਾ, ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਦੋਂ ਆਪਾਂ ਉਹਨਾਂ ਨੂੰ ਸਿੱਖ ਸਾਬਾਂ ਤੋਂ ਦੇਖਦੇ ਹਾਂ ਤਾਂ ਉਹਨਾਂ ਦੀ ਸਭ ਤੋਂ ਵੱਡੀ ਆਲੋਚਨਾ ਉਦੋਂ ਹੁੰਦੀ ਹੈ ਕਿ ਜਦੋਂ ਉਹ ਕਿਤੇ ਆਉਂਦੇ ਆ, ਚਾਹੇ ਉਹ ਕਿਸੇ ਦੇ ਖੁਸ਼ੀ ਦੇ ਸਮਾਗਮ ਤੇ ਆਉਣ ਤੇ ਚਾਹੇ ਕਿਸੇ ਦੇ ਭੋਗ ਤੇ ਆਉਣ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਵਾਰੀ ਪਈ ਹੈ, ਚੱਲ ਰਿਹਾ, ਤਾਂ ਜਿੰਨੇ ਸ਼ਰਧਾਲੂ ਬਾਬਾ ਡੇਰਾ ਬਿਆਸ ਵਾਲੇ ਦੇ ਨੇ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਕਰ ਕੀ ਰਹੇ ਹਾਂ।
ਪ੍ਰਕਾਸ਼ ਬਿਲਕੁਲ,
ਉਹਨਾਂ ਦੇ ਅੰਦਰ ਜਿਹੜੀ ਭਾਵਨਾ ਹੁੰਦੀ ਹੈ, ਠੀਕ ਹੈ ਕਿ ਤੁਹਾਡੀ ਆਪਣੇ ਗੁਰੂ ਪ੍ਰਤੀ ਸ਼ਰਧਾ ਹੋ ਸਕਦੀ ਹੈ, ਪਰ ਘੱਟੋ ਘੱਟ ਤੁਹਾਨੂੰ ਮਰਿਆਦਾ ਦਾ ਧਿਆਨ ਤਾਂ ਰੱਖਣਾ ਚਾਹੀਦਾ ਹੈ।
ਬਿਲਕੁਲ।
ਠੀਕ ਹੈ, ਤਾਂ ਇਹਦੇ 'ਚ ਮੈਨੂੰ ਜੋ ਨਿੱਜੀ ਤੌਰ ਤੇ ਸੋਚਦਾ ਕਿ ਬਿਲਕੁਲ ਬਾਬਾ Gurinder Singh Dhillon ਨੂੰ ਵੀ ਇਹ ਗੱਲ ਥੋੜੀ ਜਿਹੀ ਆਪਣੇ ਸ਼ਰਧਾਲੂਆਂ ਨੂੰ ਕਹਿ ਦੇਣੀ ਚਾਹੀਦੀ ਹੈ ਕਿ ਤੁਸੀਂ ਮੈਨੂੰ ਮਿਲਣਾ ਉਹ ਇਕੱਲਾ ਗੱਲ ਹੈ, ਤੁਸੀਂ ਬਾਹਰ ਵੀ ਮਿਲ ਸਕਦੇ ਹੋ, ਸੜਕ ਤੇ ਵੀ ਦਰਸ਼ਨ ਕਰ ਸਕਦੇ ਹੋ, ਰੋਡ ਤੇ ਵੀ ਕਰ ਸਕਦੇ ਹੋ, ਪਰ ਜਿੱਥੇ ਗੁਰੂ ਮਹਾਰਾਜ ਦਾ ਸਰੂਪ ਪਿਆ, ਜਿੱਥੇ ਪਾਠ ਚੱਲ ਰਿਹਾ, ਤਾਂ ਉੱਥੇ ਮੈਂ ਕਈ ਜਗ੍ਹਾ ਤੇ ਦੇਖਿਆ ਕਿ ਇਹਨਾਂ ਦੇ ਸ਼ਰਧਾਲੂ ਬੈਠੇ ਹੁੰਦੇ ਨੇ ਗੁਰੂ ਮਹਾਰਾਜ ਦੀ ਸਵਾਰੀ ਦੇ ਬਿਲਕੁਲ ਨਾਲ, ਤਾਂ ਉਹਨਾਂ ਦਾ ਜਿਹੜਾ ਮੂੰਹ ਹੁੰਦਾ ਉਹ ਪਿੱਛੇ ਨੂੰ ਘੁਮਾ ਕੇ ਡੇਰਾ ਬਿਆਸ ਦੇ ਮੁਖੀ ਕੰਨੀ ਹੁੰਦਾ।
ਆਪਾਂ ਦੇਖੇ, ਆਪਾਂ ਗਿਣੀਆਂ ਬਿਲਕੁਲ। ਬਾਬੇ
ਠੀਕ ਹੈ, ਤਾਂ ਇਹ ਚੀਜ਼ਾਂ ਬਹੁਤ ਵਾਰੀ ਦੇਖੀਆਂ। ਤਾਂ ਇਸ ਕਰਕੇ ਇਹ ਆਲੋਚਨਾ ਜਿਹੜੀ ਖਾਸ ਕਰਕੇ ਸਿੱਖ ਸਭਾ 'ਚ ਹੁੰਦੀ ਹੈ, ਜਦੋਂ ਮਰਿਆਦਾ ਦਾ ਧਿਆਨ ਨਹੀਂ ਰੱਖਦੇ ਇਹਨਾਂ ਦੇ ਸ਼ਰਧਾਲੂ ਡੇਰਾ ਮੁਖੀ, ਕਿਉਂਕਿ ਜਦੋਂ ਦੇਖੋ, ਜਦੋਂ ਇੱਕ ਡੇਰੇ ਦੇ ਸ਼ਰਧਾਲੂ ਇਸ ਚੀਜ਼ ਦੀ ਮਰਿਆਦਾ ਨਹੀਂ ਰੱਖਣਗੇ ਤਾਂ ਫਿਰ ਉਹ ਨਾਮ ਕੀ ਦਾ ਆਏਗਾ?
ਤਾਂ
ਤਾਂ ਉਹ ਇਹੀ ਆਏਗਾ ਕਿ ਡੇਰਾ ਬਿਆਸ। ਠੀਕ ਹੈ, ਤਾਂ ਇਸ ਚੀਜ਼ ਦਾ ਜਿਹੜਾ ਧਿਆਨ ਆ ਉਹ ਰੱਖਣਾ ਚਾਹੀਦਾ ਹੈ, ਤਾਂ ਕਿ ਕਿਉਂਕਿ ਤੁਸੀਂ ਜੇ ਕਿਸੇ ਦੇ ਆਏ ਹੋ, ਮੰਨ ਲਓ ਕਿਸੇ ਭੋਗ ਤੇ ਆ ਗਏ ਜਾਂ ਕਿਸੇ ਖੁਸ਼ੀ ਦੇ ਸਮਾਗਮ ਤੇ ਆ ਗਏ, ਅੱਗੇ ਗੁਰੂ ਮਹਾਰਾਜ ਦੀ ਸਵਾਰੀ ਪਈ ਹੈ, ਪਾਠ ਚੱਲ ਰਿਹਾ, ਕੀਰਤਨ ਹੋ ਰਿਹਾ, ਤਾਂ ਤੁਹਾਨੂੰ ਉਸ ਤੋਂ ਪਹਿਲਾਂ ਜਿਹੜਾ ਗੁਰੂ ਮਹਾਰਾਜ ਦਾ ਜਿਹੜਾ ਹੈਗਾ ਉਹ ਮਰਿਆਦਾ ਰੱਖਣੀ ਪੈਂਦੀ ਹੈ। ਇਸ ਕਰਕੇ ਜਿਹੜੀ ਉਹ ਸਿੱਖ ਸਭਾ 'ਚ ਜਿਹੜੀ ਆਲੋਚਨਾ ਹੈਗੀ ਆ ਉਹ ਸਭ ਤੋਂ ਵੱਧ ਹੋਈ ਹੈ। ਪਰ ਜਿਹੜੀ ਫੋਟੋਆਂ ਦੀ ਗੱਲ ਹੋਈ ਹੈ, ਫੋਟੋਆਂ ਸਿਰਫ ਇਸ ਕਰਕੇ ਆਲੋਚਨਾ ਜ਼ਿਆਦਾ ਚੱਲ ਰਹੀ ਹੈ ਕਿ ਪਿਛਲੇ ਕੁਝ ਦਿਨਾਂ 'ਚ ਇਹ ਗੱਲ ਤੁਸੀਂ ਵੀ ਜ਼ਿਕਰ ਕੀਤਾ ਕਿ ਪਿਛਲੇ ਲਗਭਗ 15-20 ਦਿਨਾਂ ਤੋਂ ਜਿਹੜੀਆਂ ਸਭ ਤੋਂ ਵੱਧ ਫੋਟੋਆਂ ਡੇਰਾ ਮੁਖੀ ਦੀਆਂ ਜੇ ਵਾਇਰਲ ਹੋਈਆਂ ਤਾਂ ਉਹ ਅਕਾਲੀ ਦਲ ਦੇ ਨਾਲ ਹੋਈਆਂ ਲੀਡਰਾਂ ਦੇ।
ਹਾਂ, ਅਕਾਲੀ ਦਲ ਦੇ
ਤੇ ਜੇ ਉਹਨਾਂ ਨੇ ਜਦੋਂ ਨਾਭਾ ਜੇਲ੍ਹ ਦੇ ਵਿੱਚ ਇੱਕ ਬਿਆਨ ਦਿੱਤਾ ਬਿਕਰਮ ਮਜੀਠੀਆ ਦੇ ਹੱਕ 'ਚ, ਤਾਂ ਉੱਥੋਂ ਉਹਨਾਂ ਨੂੰ ਲੱਗਿਆ ਕਿ ਇਹ ਤਾਂ ਬਿਕਰਮ ਮਜੀਠੀਆ ਦੇ ਬਿਲਕੁਲ ਠੀਕ ਆ, ਉਹਦੀ ਰਿਸ਼ਤੇਦਾਰੀ ਹੈ, ਪਰਿਵਾਰਕ ਰਿਸ਼ਤੇਦਾਰੀ ਹੋ ਸਕਦੀ, ਉਹ ਇੱਕ ਵੱਖਰਾ ਮੈਟਰ ਹੈ, ਪਰ ਤੁਸੀਂ ਇੱਕ ਡੇਰੇ ਦੇ ਮੁਖੀ ਹੋ, ਇੱਕ ਵੱਡੀ ਸ਼ਖਸੀਅਤ ਹੋ, ਲੋਕ ਤੁਹਾਨੂੰ ਗੁਰੂਆਂ ਵਾਂਗੂ ਪੂਜਦੇ ਆ, ਤਾਂ ਇਸ ਕਰਕੇ ਘੱਟੋ ਘੱਟ ਤੁਹਾਨੂੰ ਬਿਆਨ ਦੇਣ ਤੋਂ ਪਹਿਲਾਂ ਇਹ ਗੱਲ ਸੋਚਣੀ ਚਾਹੀਦੀ ਸੀ ਕਿ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਇਸ ਬਿਆਨ ਨੂੰ ਕਿਸ ਤਰੀਕੇ ਨਾਲ ਸੋਚਣਗੀਆਂ, ਤੁਹਾਡਾ ਬਿਆਨ ਆ ਜਿਹੜਾ ਉਹ ਕਿਸ ਪੱਧਰ ਤੇ ਜਿਹੜਾ ਹੈਗਾ ਹਾਈਲਾਈਟ ਹੋਏਗਾ ਤੇ ਲੋਕ ਇਹਨੂੰ ਕਿਸ ਤਰੀਕੇ ਦੇ ਨਾਲ ਲੈਣਗੇ।
ਹਾਂ, ਪਰਿਵਾਰਿਕ ਹੈ, ਚਲੋ ਠੀਕ।
ਇਹ ਚੀਜ਼ ਜਿਹੜੀ ਹੈਗੀ ਆ ਬਾਬਾ Gurinder Singh Dhillon ਨੂੰ ਬਿਆਨ ਦੇਣ ਤੋਂ ਪਹਿਲਾਂ ਮੈਨੂੰ ਲੱਗਦਾ ਸ਼ਾਇਦ ਸੋਚ ਲੈਣੀ ਚਾਹੀਦੀ ਸੀ।
ਠੀਕ ਹੈ, ਠੀਕ ਹੈ ਰਬਾਣੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ Bolda Punjab ਦੇ ਵਿੱਚ ਡੇਰਾ ਬਿਆਸ ਦੇ ਮੁਖੀ ਬਾਬਾ Gurinder Singh Dhillon ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਕਿ VVIP ਬੰਦਿਆਂ ਦੇ ਨਾਲ ਜਿਹੜੀਆਂ ਫੋਟੋਆਂ ਨੇ ਉਹ ਹੁਣ ਡੇਰਾ ਬਿਆਸ ਦੇ ਮੁਖੀ ਜਿਹੜੇ ਨੇ ਉਹ ਨਹੀਂ ਖਿਚਵਾਉਣਗੇ, ਕਿਉਂਕਿ ਜੋ ਮਾਹਿਰ ਕਹਿ ਰਹੇ ਨੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਜੋ ਇਸ ਸਿਆਸਤ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਕਿ ਫੋਟੋ ਦੇ ਜ਼ਰੀਏ ਜਿਹੜਾ ਸਿਆਸਤਦਾਨ ਜਿਹੜੇ ਨੇ ਜ਼ਰੂਰ ਆਪਣੀਆਂ ਚੋਣਾਂ ਦੇ ਵਿੱਚ ਇਸ ਫੋਟੋ ਦੀ ਜ਼ਰੂਰ ਵਰਤੋਂ ਕਰਦੇ ਨੇ, ਕਿਉਂਕਿ ਉਹਨਾਂ ਦੇ ਨਾਲ ਕਈ ਸ਼ਰਧਾਲੂ ਜਿਹੜੇ ਜੁੜੇ ਹੋਏ ਨੇ, ਉਹਨਾਂ ਦੇ ਨਾਲ ਲੋਕ ਜਿਹੜੇ ਨੇ ਬਹੁਤ ਚਾਹਣ ਵਾਲੇ ਉਹਨਾਂ ਦੇ ਸਮਰਥਕ ਨੇ ਉਹ ਜੁੜੇ ਹੋਏ ਨੇ। ਇਸ ਦਾ ਚੋਣਾਂ ਦੇ ਵਿੱਚ ਜਿਹੜਾ ਜ਼ਰੂਰ ਆ ਉਹ ਲਾਹਾ ਲਿੱਤਾ ਜਾ ਸਕਦਾ। ਪਰ ਹੁਣ ਡੇਰਾ ਬਿਆਸ ਦੇ ਮੁਖੀ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪਾਰਟੀ ਨੂੰ ਸਪੋਰਟ ਕਰ ਸਕਦੇ ਨੇ ਜਾਂ ਫਿਰ ਜੋ ਲਗਾਤਾਰ ਸੋਸ਼ਲ ਮੀਡੀਆ ਤੇ ਉੱਪਰ ਜਾਂ ਚਰਚਾਵਾਂ ਚੱਲ ਰਹੀਆਂ ਨੇ ਕਿ ਇੱਕ ਪੱਖ ਦੇ ਨਾਲ, ਜਿਵੇਂ ਮੇਰੇ ਸਹਿਯੋਗੀ ਨੇ ਦੱਸਿਆ ਕਿ ਦੇਖਿਆ ਜਾ ਰਿਹਾ ਹੈ ਕਿ ਅਕਾਲੀ ਦਲ ਦੇ ਨਾਲ ਜਿਹੜੀਆਂ ਤਸਵੀਰਾਂ ਨੇ ਉਹ ਲਗਾਤਾਰ ਵਾਇਰਲ ਹੋ ਰਹੀਆਂ ਨੇ, ਜਾਂ ਸਮਾਗਮ ਦੇ ਵਿੱਚ ਜਾਇਆ ਜਾ ਰਿਹਾ, ਜਾਂ ਜੇਲ੍ਹ ਦੇ ਵਿੱਚ ਮਿਲਣੀ ਹੋ ਰਹੀ ਹੈ, ਉਹ ਲੋਕ ਜਿਹੜੇ ਨੇ ਕਿਸ ਪੱਖ ਦੇ ਨਾਲ ਦੇਖ ਰਹੇ ਨੇ ਕਿ ਇੱਕੋ ਚਿਹਰਾ ਜਿਹੜੇ ਨੇ ਉਹ ਅਕਾਲੀ ਦਲ ਦੇ ਨੂੰ ਸਮਰਥਨ ਕਰ ਰਿਹਾ ਹੈ, ਜਾਂ ਫਿਰ ਵਾਕਈ ਸੱਚ ਹੈ। ਆਉਣ ਵਾਲੇ ਸਮੇਂ ਦੇ ਵਿੱਚ ਡੇਰਾ ਬਿਆਸ ਦੇ ਮੁਖੀ ਕੀ ਵਾਕਈ ਇਸ ਗੱਲ ਨੂੰ ਕੋਈ ਸਪਸ਼ਟੀਕਰਨ ਦੇ ਸਕਦੇ ਨੇ ਜਾਂ ਕਲੀਅਰ ਸਥਿਤੀ ਕਰ ਸਕਦੇ ਨੇ ਕਿ ਅਸੀਂ ਕਿਹੜੀ ਪਾਰਟੀ ਦੇ ਨਾਲ ਆ, ਕਿ ਸਾਡੇ ਜਿਹੜੀ ਹੈ ਸੰਸਥਾ ਹੈ ਜਾਂ ਅਸੀਂ ਮੁਖੀ ਆ, ਸਾਡੇ ਜਿਹੜੇ ਸਾਰੇ ਸਮਰਥਕ ਨੇ ਉਹ ਕਿਸ ਨਾਲ ਨੇ। ਇਸ ਜਿਹੜੀ ਹੈ ਪੂਰੀ ਵਿਸ਼ੇਸ਼ ਕਰੀ ਗੱਲਬਾਤ ਆ ਮੁੜ ਦੁਬਾਰਾ ਅਸੀਂ ਜਦੋਂ ਬਿਆਨ ਆਊਗਾ ਫਿਰ ਜਿਹੜੀ ਹੈ ਕਰਾਂਗੇ। Bolda Punjab ਦੇ ਚੰਨ ਕੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।